ਹਾਂਜੀ ਭੈਣ ਜੀ, ਕੀ ਨਾਮ ਹੈ ਜੀ?
ਭੈਣ ਜੀ, ਭਾਜੀ, ਮੇਰਾ ਨਾਮ ਊਸ਼ਾ ਰਾਣੀ ਹੈ।
ਕਿਹੜੀ ਜਗ੍ਹਾ ਤੋਂ ਜੀ?
ਗਾਂਧੀ ਕੈਂਪ ਦੇ ਜਲੰਧਰ।
ਤੇ ਕੀ ਗੱਲਬਾਤ ਹੋਈ ਹੈ?
ਭਾਜੀ, ਇਦਾਂ ਹੈ ਕਿ ਮੇਰਾ ਬੇਟਾ ਮਤਲਬ 27 ਤਰੀਕ ਨੂੰ 11, 11:30 ਦੇ ਵਿੱਚ ਵਿੱਚ ਘਰੋਂ ਨਿਕਲਿਆ, ਸਾਨੂੰ ਪਤਾ ਨਹੀਂ ਚੱਲਿਆ ਤੇ ਇਹ ਆਟੋ ਤੇ ਬਹਿ ਕੇ ਬੀਐਫ ਚੌਂਕ ਚੋਂ ਉਤਰਿਆ, ਅੱਗੋਂ ਉੱਥੋਂ ਉਤਰ ਕੇ ਤੇ ਬੱਸ ਅੱਡੇ ਦੇ 5 ਨੰਬਰ ਗੇਟ ਦੇ ਅੰਦਰ ਵੜਿਆ ਹੈ, ਜਿੱਥੇ ਹੁਸ਼ਿਆਰਪੁਰ ਦੀਆਂ ਬੱਸਾਂ ਖਲੋਂਦੀਆਂ ਨੇ। ਸ਼ਾਇਦ ਅਸੀਂ ਕਹਿ ਰਹੇ ਹਾਂ ਕਿ ਸ਼ਾਇਦ ਹੁਸ਼ਿਆਰਪੁਰ ਦੀ ਬੱਸ ਤੇ ਚੜ੍ਹ ਕੇ ਹੁਸ਼ਿਆਰਪੁਰ ਅੱਡੇ ਦੇ ਵਿੱਚ ਨਾ ਆ ਗਿਆ ਹੋਵੇ। ਅਸੀਂ ਇਸ ਕਰਕੇ ਸ਼ਾਇਦ ਮਤਲਬ ਇੱਧਰ ਘੁੰਮ ਕੇ ਫਿਰਦੇ ਪਏ ਹਾਂ, ਦੇਖਦੇ ਪਏ ਹਾਂ। ਅਸੀਂ ਪੋਸਟਰ ਵੀ ਸਾਰੇ ਲਗਾ ਰਹੇ ਹਾਂ। ਜੇ ਕਿਸੇ ਮੇਰੇ ਭੈਣ ਨੂੰ, ਭਰਾ ਨੇ ਕਿਸੇ ਨੇ ਦੇਖਿਆ ਹੈ ਤੇ ਸਾਨੂੰ ਤੁਰੰਤ ਹੀ ਫੋਨ ਕਰਨ, ਸਾਨੂੰ ਫੋਟੋ ਖਿੱਚ ਕੇ ਪਾ ਦੇਣ। ਅਸੀਂ 50,000 ਰੁਪਇਆ ਇਨਾਮ ਵੀ ਰੱਖਿਆ ਹੋਇਆ ਇਸ ਬੇਟੇ ਦਾ ਕਿ ਜਿਹੜਾ ਵੀ ਸਾਨੂੰ ਢੂੰਡ ਕੇ ਦੇਗਾ, ਅਸੀਂ ਉਹਨੂੰ ਤੁਰੰਤ 50,000 ਰੁਪਇਆ ਇਨਾਮ ਵੀ ਦੇਵਾਂਗੇ।
ਕੀ ਦਿਮਾਗੀ ਹਾਲਤ ਠੀਕ?
ਹਾਂ, ਦਿਮਾਗੀ ਹਾਲਤ ਉਹਦੀ ਠੀਕ ਨਹੀਂ ਹੈਗੀ। ਹਾਂਜੀ।
ਮੈਰਿਜ ਵਗੈਰਾ ਤਾਂ ਨਹੀਂ?
ਨਹੀਂ ਸਰ, ਉਹ ਬੋਲ ਵੀ ਨਹੀਂ ਸਕਦਾ, ਬਸ ਉਹਦੀ ਆਪਣੇ ਵੱਲੋਂ ਬੋਲਦੇ ਪਰ ਉਹਦੀ ਗੱਲ ਦੀ ਸਮਝ ਨਹੀਂ ਆਉਂਦੀ ਹੈਗੀ ਕਿਸੇ ਨੂੰ।
ਪੁਲਿਸ ਰਿਪੋਰਟ ਕਰਤੀ ਹੈ ਜੀ?
ਹਾਂਜੀ।
ਕਿੱਥੇ ਕਿੱਥੇ ਕੀਤੀ?
ਜਲੰਧਰ ਵੀ ਕੀਤੀ ਹੋਈ ਹੈ, ਹੁਸ਼ਿਆਰਪੁਰ ਵੀ ਲਿਖਾਈ ਹੋਈ ਹੈ, ਚਿੰਤਪੁਰਨੀ ਵੀ ਅਸੀਂ ਲਿਖਾਈ ਹੋਈ ਹੈ, FR ਲਿਖਾਈ ਹੋਈ ਹੈ।
ਤੇ ਕੀ ਚਿੰਤਪੁਰਨੀ ਮਾਤਾ ਦੇ ਗਿਆ ਸੀ?
ਸਾਡੇ ਵੱਲੋਂ ਸ਼ਾਇਦ ਅਸੀਂ ਕਿਹਾ ਵੀ ਸ਼ਾਇਦ ਹੁਸ਼ਿਆਰਪੁਰ ਆਣ ਕੇ ਅੱਗੋਂ ਸ਼ਾਇਦ ਚਿੰਤਪੁਰਨੀ ਨਾ ਕਿਤੇ ਚਲੇ ਗਿਆ ਹੋਵੇ। ਅਸੀਂ ਉਸ ਦਿਨ ਤੇ ਹੋਏ ਹੁਸ਼ਿਆਰਪੁਰ, ਚਿੰਤਪੁਰਨੀ ਸਾਰੇ ਹੀ ਢੂੰਡ ਆਏ ਆ, ਸਾਨੂੰ ਬੇਟਾ ਮਿਲ ਨਹੀਂ ਰਿਹਾ।
ਪੁਲਿਸ ਨੇ ਕੋਈ ਕੁਛ ਕਿਹਾ ਜੀ?
ਨਹੀਂ, ਪੁਲਿਸ ਨੂੰ ਵੀ ਆਪਾਂ ਕੰਪਲੇਂਟ ਕੀਤੀ, ਜਿੱਥੇ ਜਿੱਥੇ ਨਾਕੇ ਲੱਗਦੇ ਨੇ ਅਸੀਂ ਉਹਨਾਂ ਨੂੰ ਵੀ ਪੋਸਟਰ ਦਿੱਤੇ ਹੋਏ ਆ, ਫੋਟੋਆਂ ਦਿੱਤੀਆਂ ਹੋਈਆਂ ਨੇ। ਉਹ ਕਹਿੰਦੇ ਕੋਈ ਗੱਲ ਨਹੀਂ, ਅਸੀਂ ਗਰੁੱਪ 'ਚ ਪਾ ਦਾਂਗੇ ਸਾਰੇ ਤੇ ਤੁਹਾਨੂੰ ਫੋਨ ਕਰ ਦਾਂਗੇ।
ਤੇ ਪੋਸਟਰ ਕਿੱਥੇ ਕਿੱਥੇ ਲਾਏ ਜੀ?
ਇਹ ਸਾਰੇ ਅਸੀਂ ਪੋਸਟਰ ਮਤਲਬ ਬੱਸ ਅੱਡੇ ਵੀ ਲਾਤੇ ਨੇ ਤੇ ਅਸੀਂ ਚਿੰਤਪੁਰਨੀ ਵੀ ਲਗਾਏ ਹੋਏ ਆ ਤੇ ਅਸੀਂ ਫਗਵਾੜੇ ਵੀ ਲਗਾਏ, ਜਲੰਧਰ ਵੀ ਲਗਾਏ ਹੋਏ ਆ। ਹਾਂਜੀ, ਨਕੋਦਰ ਵੀ ਲਗਾਏ ਹੋਏ ਆ। ਤੇ ਅਸੀਂ ਮਤਲਬ ਮੀਡੀਆ ਵਾਲਿਆਂ ਨੇ ਵੀ ਸਾਰਿਆਂ ਨੇ ਗਰੁੱਪਾਂ 'ਚ ਪਾਏ ਹੋਏ ਆ। ਟੀਵੀ ਤੇ ਵੀ ਆ ਗਿਆ, ਅਖਬਾਰ ਤੇ ਵੀ ਦੇ ਦਿੱਤਾ ਹੈ।
ਤੁਹਾਡਾ ਕੀ ਨਾਮ ਜੀ?
ਮੇਰਾ ਨਾਮ ਸੁਸ਼ਮਾ ਰਾਣੀ।
ਤੁਸੀਂ ਕੀ ਲੱਗਦੇ ਹੋ ਉਹਨਾਂ ਦੇ?
ਮੈਂ ਡਿੰਪਲ ਦੀ ਭੈਣ ਆ।
ਕੀ ਕਹਿਣਾ ਚਾਹੁੰਦੇ ਹੋ?
ਮੈਂ ਡਿੰਪਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਵੱਧ ਤੋਂ ਵੱਧ ਵੀਡੀਓ ਦੇਖੋ ਉਹਦੀ ਤੇ ਉਹਨੂੰ ਸਾਡੀ ਹੈਲਪ ਕਰੋ, ਉਹਨੂੰ ਲੱਭ ਕੇ ਸਾਡੇ ਤੱਕ ਲਿਆਓ ਕਿ ਜਲਦੀ ਤੋਂ ਜਲਦੀ ਸਾਨੂੰ ਮਿਲ ਸਕੇ। ਤੇ ਜਿੰਨੀ ਜਲਦੀ ਉਹ ਮਿਲ ਜਾਏਗਾ, ਜਿਹੜਾ ਲੈ ਕੇ ਸਾਡੇ ਘਰ ਤੱਕ ਆਏਗਾ, ਉਹਨੂੰ 50,000 ਦਾ ਇਨਾਮ ਦਿੱਤਾ ਜਾਏਗਾ।
ਭਰਾ ਨੇ ਕੱਪੜੇ ਕਿੱਦਾਂ ਦੇ ਪਹਿਨੇ ਤੇ ਰੰਗ ਕੀ ਹੈਗਾ?
ਡਿੰਪਲ ਦਾ ਰੰਗ ਸਾਫ਼ ਹੈਗਾ ਹੈ ਤੇ ਕੱਪੜੇ ਉਹਨੇ ਗ੍ਰੀਨ ਕਲਰ ਦੀ ਟੀ-ਸ਼ਰਟ ਪਾਈ ਹੋਈ ਹੈ, ਬਰਾਊਨ ਕਲਰ ਦਾ ਪਜਾਮਾ ਤੇ ਗ੍ਰੇ ਕਲਰ ਦੀ ਚੱਪਲ ਪਾਈ ਹੋਈ ਕੈਂਚੀ।
ਤੁਹਾਡੇ ਪਿਤਾ ਜੀ ਦਾ ਕੀ ਨਾਮ ਸੀ?
ਪਿਤਾ ਜੀ ਦਾ ਨਾਮ ਤਰਸੇਮ ਲਾਲ।
ਉਹ ਕਿੱਥੇ ਹੈਗੇ ਆ?
ਉਹ ਚਿੰਤਪੁਰਨੀ ਪੋਸਟਰ ਲਗਾਉਂਦੇ ਪਏ ਮੰਦਿਰ 'ਚ, ਮੰਦਿਰ ਦੇ ਬਾਹਰ।